ਗੁਰੂ ਸਾਹਿਬ ਕਹਿੰਦੇ ਪ੍ਰਾਣੀ ਕੌਣ ਉਪਾਏ ਕਰੈ, ਕਹਿੰਦਾ ਕਿਹੜਾ ਇਦਾਂ ਦਾ ਉਪਾਏ ਕਰੀਏ ਜਾਤੇ ਭਗਤ ਰਾਮ ਕੀ ਪਾਵੈ ਜਮ ਕੋ ਤਰਾਸ ਹਰੈ, ਤੇ ਜਮਦੂਤਾਂ ਤੋਂ ਡਰ ਖਤਮ ਹੋ ਜਾਏ।
ਹੂੰ
ਇਸ ਸ਼ਬਦ ਵਿੱਚ ਗੁਰੂ ਸਾਹਿਬ ਕਹਿੰਦੇ ਹਨ ਕਲ ਮੈਂ ਏਕ ਨਾਮ ਕਿਰਪਾ ਨਿਧ।
ਹੂੰ
ਕਹਿੰਦਾ ਕਲਯੁਗ 'ਚ ਸਿਰਫ ਇੱਕ ਪਰਮਾਤਮਾ ਦਾ ਨਾਮ ਹੈ, ਉਸ ਕਿਰਪਾ ਨਿਧ ਦਾ, ਦਇਆ ਦੇ ਸਾਗਰ ਦਾ ਨਾਮ ਹੈ ਜੋ ਸਾਨੂੰ ਪਾਰ ਕਰ ਸਕਦਾ ਹੈ।
ਹੂੰ ਹੂੰ ਬਿਲਕੁਲ।
ਅੱਗੋਂ ਪਤਾ ਕੀ ਕਹਿੰਦੇ ਅਗਲੀ ਤੁਕ 'ਚ, ਅਵਰ ਧਰਮ ਤਾਕੇ ਸਮ ਨਾਹਨ ਇਹ ਵਿਦ ਵੇਦ ਬਤਾਵੇ।
ਹੂੰ
ਕਹਿੰਦਾ ਇਹ ਜਿਹੜਾ ਤਰੀਕਾ ਮੈਂ ਦੱਸਿਆ, ਗੁਰੂ ਸਾਹਿਬ ਕਹਿੰਦੇ ਕਿ ਰੱਬ ਦਾ ਨਾਮ ਜਪਣਾ, ਸਭ ਅੰਦਰ ਜਾ ਕੇ ਰੱਬ ਦਾ ਨਾਮ ਜਪੋ। ਤੁਸੀਂ ਆਪਣੇ ਆਪ ਨੂੰ ਹਿੰਦੂ ਕਹਿ ਕੇ ਨਾਮ ਜਪੋ, ਤੁਸੀਂ ਸਿੱਖ ਕਹਿ ਕੇ ਨਾਮ ਜਪੋ, ਈਸਾਈ ਕਹਿ ਕੇ ਨਾਮ ਜਪੋ, ਜੋ ਵੀ ਕਹਿ ਲਓ ਆਪਣੇ ਆਪ ਨੂੰ।
ਸਵਾਮੀ ਤੁਸੀਂ ਗੱਲ ਕੀਤੀ ਹੈ ਵੀ ਰੱਬ ਦਾ ਨਾਮ ਜਿਹੜਾ ਜਪਣਾ ਚਾਹੀਦਾ। ਚਲੋ ਲੋਕ ਜਿਹੜੇ ਨੇ ਰੱਬ ਦਾ ਨਾਮ ਜਪਦੇ ਵੀ ਨੇ। ਜਦੋਂ ਕਈ ਵਾਰ ਨਾ ਸਵਾਲ ਵੀ ਇਦਾਂ ਦੇ ਆਉਂਦੇ ਨੇ, ਜਦੋਂ ਕੋਈ ਪਰਮਾਤਮਾ ਦਾ ਨਾਮ ਜਪਦਾ ਹੈ, ਕਹਿੰਦੇ ਨੇ ਵੀ ਸਾਡਾ ਮਨ ਨਹੀਂ ਲੱਗਦਾ, ਅਸੀਂ ਕਹਿੰਦਾ ਬੜੀ ਕੋਸ਼ਿਸ਼ ਕਰਦੇ ਹਾਂ ਵੀ ਕਈ ਘੰਟੇ ਪਾਠ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ, ਜਪਜੀ ਸਾਹਿਬ ਦਾ, ਸੁਖਮਨੀ ਸਾਹਿਬ ਦਾ, ਜਾਂ ਫਿਰ ਜਿਹੜੇ ਧਰਮ ਨੂੰ ਵੀ ਮੰਨਦਾ, ਕਹਿੰਦਾ ਅੰਦਰੋਂ ਜਿਹੜੀ ਇਹ ਬਿਰਤੀ ਨਹੀਂ ਆਉਂਦੀ, ਵੀ ਮਨ ਜਿਹੜਾ ਡੋਲਦਾ ਰਹਿੰਦਾ। ਅਸਲ 'ਚ ਬਿਰਤੀ ਕਿਵੇਂ ਆਏਗੀ ਤੁਹਾਡੇ ਸਾਹ?
ਉਹ ਉਹਦਾ ਨਾ ਉਹਦਾ ਉਹ ਜਿਹੜਾ ਜਵਾਬ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਹੁਤ ਸੁੰਦਰ ਢੰਗ ਨਾਲ ਦਿੱਤਾ ਹੈ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਨੇ ਵੀ ਬਹੁਤ ਸੁੰਦਰ ਢੰਗ ਨਾਲ ਦਿੱਤਾ ਹੈ।
ਹੂੰ
ਉਹ ਤਰੀਕਾ ਹੈ, ਉਹ ਹੈ ਪ੍ਰੇਮ, ਉਹ ਹੈ ਪਿਆਰ।
ਹੂੰ
ਗੁਰੂ ਸਾਹਿਬ ਦੇਖੋ ਬਾਣੀ ਕਿੱਥੋਂ ਸ਼ੁਰੂ ਕਰਦੇ ਆ? ਪਹਿਲਾ ਸ਼ਲੋਕ, ਜਦੋਂ ਆਪਾਂ ਸ਼ਲੋਕ ਪੜ੍ਹਦੇ ਹਾਂ ਨਾ ਗੁਰੂ ਸਾਹਿਬ ਦੇ, ਵੈਸੇ ਤੇ ਪਹਿਲਾ ਸ਼ਲੋਕ ਗੁਰੂ ਸਾਹਿਬ ਦਾ ਉਹ ਹੈ ਕਿ ਆਪਾਂ ਕਿਸੇ ਵੀ ਤਰ੍ਹਾਂ ਦਾ ਸਾਡੇ ਅੰਦਰ ਯਸ ਅਪਯਸ ਸੁੱਖ ਦੁੱਖ ਇਹ ਸਭ ਛੱਡ ਦੇਣੇ ਚਾਹੀਦੇ।
ਹੂੰ
ਪਰ ਕਿਵੇਂ ਛੱਡੀਏ? ਗੁਰੂ ਸਾਹਿਬ ਕਹਿੰਦੇ ਆ ਪ੍ਰੋਬਲਮ ਕਿੱਥੇ ਹੈ? ਕਹਿੰਦਾ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀ।
ਜਨਮ
ਕਹਿੰਦੇ ਅਸੀਂ ਕੀ ਕਰਦੇ ਹਾਂ, ਜਿਹਦਾ ਗੁਣ ਗਾਣਾ ਚਾਹੀਦਾ ਉਹਦਾ ਤਾਂ ਗਾਉਂਦੇ ਨਹੀਂ, ਤੇ ਗੁਣ ਕਿਹਦਾ ਗਾਉਂਦੇ ਆ?
ਹੂੰ
ਦੁਨੀਆ ਦਾ। ਕਿਉਂ? ਕਿਉਂਕਿ ਸਾਨੂੰ ਦੁਨੀਆ ਨਾਲ ਪਿਆਰ ਹੈ। ਕਿਸੇ ਨੂੰ ਆਪਣੇ ਧੀ ਪੁੱਤਰਾਂ ਨਾਲ ਪਿਆਰ ਹੈ, ਕਿਸੇ ਨੂੰ ਆਪਣੀ ਕੌਮਾਂ ਨਾਲ ਪਿਆਰ ਹੈ, ਕਿਸੇ ਨੂੰ ਬਾਹਰੀ ਤੌਰ ਤੇ ਪੈਸੇ ਨਾਲ ਪਿਆਰ ਹੈ, ਕਿਸੇ ਨੂੰ ਆਪਣੇ ਦੇਸ਼ ਨਾਲ ਪਿਆਰ ਹੈ।
ਹੂੰ ਹੂੰ
ਸਭ ਪਿਆਰ ਦੇ ਚੱਕਰ 'ਚ ਪਏ ਹੈ।
ਫਿਰ ਇਹ ਇਹ ਜਿਹੜਾ ਤੁਸੀਂ ਗੱਲ ਕੀਤੀ ਆ ਪਿਆਰ ਦਾ ਚੱਕਰ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ, ਮੇਰਾ ਹੀ ਸਵਾਲ ਹੈ, ਉਹ ਦਰਸ਼ਕ ਵੀ ਸੋਚ ਰਹੇ ਹੋਣਗੇ, ਜਿਹੜਾ ਇਹ ਲੋਭ ਮੋਹ ਮਾਇਆ ਹੰਕਾਰ ਦੇ ਵਿੱਚ ਜਿਹੜੇ ਫਸੇ ਹੋਏ ਨੇ, ਉਹਦੇ ਵਿੱਚੋਂ ਆਪਾਂ ਕਿਵੇਂ ਕੱਢ ਸਕਦੇ ਹਾਂ ਮਨ ਦੀ?
ਹਾਂ, ਉਹ ਉਹ ਉਹੀ ਦੱਸਣ ਉਹੀ ਦੱਸਣ ਲੱਗੇ ਜੀ। ਗੁਰੂ ਸਾਹਿਬ ਨੇ ਉਹਦਾ ਤਰੀਕਾ ਕੀ ਦੱਸਿਆ? ਗੁਰੂ ਸਾਹਿਬ ਕਹਿੰਦੇ ਗੁਰ ਕਿਰਪਾ ਜੇ ਨਰ ਕੋ ਕੀਨੀ ਤਹ ਇਹ ਜੁਗਤ ਪਛਾਨੀ, ਨਾਨਕ ਲੀਨ ਭਏ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ।
ਹੂੰ ਪਾਣੀ ਪਾਣੀ
ਇਹਦੇ ਅਰਥ ਕੀ ਹੈ ਕਿ ਜਦ ਤੱਕ ਤੁਸੀਂ ਪਰਮਾਤਮਾ ਨਾਲ ਇੱਕਮਿਕ ਨਹੀਂ ਹੋਵੋਗੇ।
ਹੂੰ
ਇੱਕਮਿਕ ਕਿਵੇਂ ਹੋਵਾਂਗੇ? ਜਦ ਅਸੀਂ ਨੌ ਦੁਆਰਿਆਂ ਤੋਂ ਖਿਆਲ ਕੱਢ ਕੇ, ਦੁਨੀਆ ਤੋਂ ਖਿਆਲ ਕੱਢ ਕੇ ਇੱਥੇ ਦਸਵੇਂ ਚ ਲੈ ਕੇ ਆਵਾਂਗੇ।
ਹੂੰ
ਇਹ ਗੁਰੂ ਉਪਦੇਸ਼ ਕਰਦਾ ਹੈ, ਨੌ ਦਰਵਾਜ਼ੇ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚ ਵਿੱਚ।
ਹੂੰ ਹੂੰ
ਹੁਣ ਦਸਵੇਂ ਜਦੋਂ ਜਾਵਾਂਗੇ ਉੱਥੇ ਪ੍ਰੇਮ ਹੈ, ਪਿਆਰ ਹੈ, ਉੱਥੇ ਕੋਈ ਜਾਤ ਪਾਤ, ਕੋਈ ਦੇਸ਼, ਕੋਈ ਫਰਕ ਨਹੀਂ, ਕਿਉਂਕਿ ਸਭ ਨੂੰ ਬਣਾਉਣ ਵਾਲਾ। ਹੁਣ ਅਸੀਂ ਕੀ ਕੀਤਾ? ਆਪਣੇ ਆਪ ਨੂੰ ਵੰਡ ਲਿਆ।
ਹੂੰ
ਮੇਰਾ ਇਹ ਦੇਸ਼ ਹੈ, ਮੇਰੀ ਇਹ ਕੌਮ ਹੈ, ਮੇਰਾ ਇਹ ਮਜ਼ਹਬ ਹੈ, ਮੇਰੀ ਇਹ ਜਾਤ ਹੈ, ਮੇਰੀ ਇਹ ਪਾਤ ਹੈ। ਪਰ ਪਰਮਾਤਮਾ ਦੇ ਘਰ ਜਦੋਂ ਪਹੁੰਚਾਂਗੇ, ਸਾਨੂੰ ਪਤਾ ਲੱਗੇ ਕਿ ਸਾਡੇ ਸਾਰਿਆਂ ਦੀ ਇੱਕ ਹੀ ਜਾਤ ਹੈ, ਉਹ ਕੀ ਹੈ? ਸਤਨਾਮ, ਸੱਚਾ ਨਾਮ, ਰੱਬ ਦਾ ਨਾਮ। ਪਰ ਉਹਦੇ ਨਾਲ ਸਾਡਾ ਪਿਆਰ ਕਿਉਂ ਨਹੀਂ? ਕਿਉਂਕਿ ਅਸੀਂ ਕਦੇ ਮਿਲੇ ਨਹੀਂ।
ਮਿਲੇ।
ਇਸੇ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿਣਾ ਪਿਆ, ਕਹਾਂ ਭਇਓ ਦੋ ਲੋਚਨ ਮੂੰਦ ਕੈ, ਬੈਠ ਰਹਿਓ ਬਕ ਧਿਆਨ ਲਗਾਇਓ। ਕਹਿੰਦਾ ਅਸੀਂ ਕੀ ਕਰਦੇ ਹਾਂ? ਬਗਲੇ ਦੀ ਤਰ੍ਹਾਂ ਚਿੱਟੇ ਕੱਪੜੇ ਪਾ ਕੇ ਬੜੇ ਧਿਆਨ ਦੇ ਨਾਲ ਲੋਕਾਂ ਨੂੰ ਦਿਖਾਉਂਦੇ ਹਾਂ ਕਿ ਅਸੀਂ ਧਿਆਨ ਲਾ ਰੱਖਿਆ।